ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਅਰਮਾਨਾਂ ਦੀ ਗਠੜੀ। ਜੋਗਿੰਦਰ ਸਿਉਂ ਭਲੇ ਵੇਲਿਆਂ 'ਚ ਫ਼ੌਜ 'ਚ ਭਰਤੀ ਹੋਇਆ ਸੀ। ਉਹਨਾਂ ਵੇਲਿਆਂ 'ਚ ਜਦੋਂ ਸਿਰਫ਼ ਸਰੀਰਕ ਯੋਗਤਾ ਦੇ ਬਲ 'ਤੇ ਨੌਕਰੀ ਮਿਲ ਜਾਂਦੀ ਸੀ। ਰਿਸ਼ਵਤ ਜਾਂ ਸਿਫ਼ਾਰਸ਼ ਦੀ ਲੋੜ ਨਹੀਂ ਸੀ ਪੈਂਦੀ। ਵਿਆਹ ਤੋਂ ਬਾਅਦ ਉਹਨੇ ਨੌਕਰੀ ਛੱਡਣ ਦੀ ਕੋਸ਼ਿਸ਼ ਵੀ ਕੀਤੀ, ਪਰ ਫ਼ੌਜ ਵਾਲੇ ਘਰੋਂ ਲੈ ਗਏ ਸਨ ਆ ਕੇ। ਫਿਰ ਇੱਕ ਦਿਨ ਪਿੱਠ 'ਤੇ ਭਾਰ ਚੁੱਕ ਕੇ ਤੁਰਨ ਦੀ ਸਜ਼ਾ ਤੇ ਲੂਣ ਵਾਲਾ ਪਾਣੀ ਪਿਆ-ਪਿਆ ਕੇ ਅਕਲ ਟਿਕਾਣੇ ਲੈ ਆਂਦੀ ਸੀ ਆਰਮੀ ਵਾਲਿਆਂ ਨੇ। ਜਿਵੇਂ-ਕਿਵੇਂ ਔਖਾ-ਸੌਖਾ ਹਵਲਦਾਰੀ ਦੀ ਪੈਨਸ਼ਨ ਲੈ ਈ ਮੁੜਿਆ ਸੀ ਉਹ ਤੇ ਨਾਲ ਈ ਪੱਕਾ ਨਾਂ ਵੀ ਕਮਾ ਲਿਆ ਸੀ, ਹੌਲਦਾਰ। ਵਿਆਹ ਪੰਝੀ ਸਾਲ ਦੀ ਉਮਰ ਦੇ ਇਰਦ-ਗਿਰਦ ਪਹੁੰਚ ਕੇ ਹੋਇਆ ਸੀ ਉਹਦਾ ਤੇ ਰੱਬ ਸਬੱਬੀ ਉਹਦੀ ਜੀਵਨ ਸਾਥਣ ਦਾ ਨਾਮ ਵੀ ਜੋਗਿੰਦਰ ਕੌਰ ਈ ਸੀ। ਬੜੀ ਵਧੀਆ ਜੋੜੀ ਸੀ ਉਹਨਾਂ ਦੀ। ਜੋਗਿੰਦਰ ਕੌਰ ਬੜੇ ਈ ਨੇਕ ਸੁਭਾਅ ਦੀ ਸੀ ਤੇ ਜੋਗਿੰਦਰ ਸਿੰਘ ਵੀ ਪਿਆਰ ਕਰਨ ਵਾਲਾ, ਖ਼ਿਆਲ ਰੱਖਣ ਵਾਲਾ ਪਤੀ ਸੀ। ਕਦੀ ਵੀ ਕਿਹਾ-ਸੁਣੀ ਨਹੀਂ ਸੀ ਹੋਈ ਉਹਨਾਂ ਦਰਮਿਆਨ। ਜੇ ਕੋਈ ਕਮੀ ਸੀ ਤਾਂ ਸਿਰਫ਼ ਔਲਾਦ ਦੀ। ਲੱਖ ਯਤਨਾਂ ਤੋਂ ਬਾਅਦ ਵੀ ਸੰਤਾਨ ਨਹੀਂ ਸੀ ਹੋਈ ਉਹਨਾਂ ਦੇ। ਜਦੋਂ ਕਿਸੇ ਪਾਸਿਓਂ ਵੀ ਕੋਈ ਆਸ ਨਾ ਰਹੀ ਤਾਂ ਜੋਗਿੰਦਰ ਕੌਰ ਦੇ ਭਰਾ ਨੇ ਆਪਣੀ ਸਭ ਤੋਂ ਛੋਟੀ ਧੀ ਬਲਵੀਰ ਉਹਨਾਂ ਦੀ ਝੋਲੀ ਪਾ ਦਿੱਤੀ, ਜਿਸ ਨੂੰ ਉਹਨਾਂ ਦੋਹਾਂ ਜੀਆਂ ਨੇ ਬੜੇ ਲਾਡਾਂ ਨਾਲ ਪਾਲਿਆ, ਦਸਵੀਂ ਤੱਕ ਪੜ੍ਹਾਇਆ ਤੇ ਨੇੜਲੇ ਪਿੰਡ ਹੀ ਚੰਗਾ ਵਰ ਘਰ ਦੇਖ ਕੇ ਵਿਆਹ ਵੀ ਕਰ ਦਿੱਤਾ। ਜ਼ਮੀਨ ਤਾਂ ਮਸਾਂ ਗੁਜ਼ਾਰੇ ਜੋਗੀ ਸੀ ਹੌਲਦਾਰ ਦੀ, ਪਰ ਪੈਨਸ਼ਨ ਨਾਲ ਸੋਹਣਾ ਨਿਰਵਾਹ ਹੋ ਜਾਂਦਾ ਸੀ। ਸਾਰਾ ਦਿਨ ਵਿਹਲਾ ਰਹਿਣਾ ਮੁਸ਼ਕਿਲ ਸੀ, ਸੋ ਉਹਨੇ ਜ਼ਮੀਨ ਠੇਕੇ 'ਤੇ ਦੇ ਕੇ ਥੋੜ੍ਹੀ ਕੁ ਨੁੱਕਰ ਪੱਠੇ-ਦੱਥੇ ਲਈ ਰੱਖ ਲਈ ਸੀ ਤੇ ਇੱਕ ਚੰਗੇ ਰਵੇ ਦੀ ਮੱਝ ਰੱਖ ਲਈ ਸੀ। ਜੋਗਿੰਦਰ ਨੂੰ ਗੱਲਾਂ ਕਰਨ ਦਾ ਬੜਾ ਸ਼ੌਕ ਸੀ। ਘਰ ਹੁੰਦਾ ਤਾਂ ਨੌਕਰੀ ਟਾਈਮ ਦੀਆਂ ਗੱਲਾਂ ਛੇੜ ਬਹਿੰਦਾ। ਸਾਹਿਬ ਨੇ ਯੇ ਬੋਲਾ, ਸੂਬੇਦਾਰ ਨੇ ਵੋ ਕਹਾ, ਬਰਫ਼ਾਂ ਤੋਂ ਲੈ ਕੇ ਰੇਤਲੇ ਮੈਦਾਨਾਂ ਦੀਆਂ ਗੱਲਾਂ। ਰੇਡੀਓ ਈ ਬਣ ਜਾਂਦਾ ਸੀ ਕਈ ਵਾਰੀ ਹੌਲਦਾਰ। ਜੋਗਿੰਦਰ ਕੌਰ ਕਦੀ-ਕਦੀ ਕਹਿ ਦਿੰਦੀ, "ਬਲਵੀਰ ਦੇ ਭਾ, ਇਹ ਗੱਲ ਤਾਂ ਤੂੰ ਪਹਿਲਾਂ ਵੀ ਵੀਹ ਵਾਰੀ ਸੁਣਾਈ ਆ। ਬੱਸ ਵੀ ਕਰਿਆ ਕਰ ਨਾ।" ਸੁਣ ਕੇ ਜ਼ਰਾ ਝੇਪ ਜਾਂਦਾ ਤੇ ਆਖਦਾ, "ਚੱਲ ਚਾਹ ਬਣਾ ਲੈ ਭੋਰਾ, ਫਿਰ ਮੈਂ ਨਿਕਲਾਂ ਬਾਹਰ, ਮੱਝ ਕਾਹਲੀ ਪਈ ਐ।" ਫੇਰ ਚੱਲ ਸੋ ਚੱਲ। ਫਿਰ ਹੌਲੀ-ਹੌਲੀ ਉਹਨੇ ਰੋਜ਼ ਦਾ ਨੇਮ ਬਣਾ ਲਿਆ ਸੀ ਮੱਝ ਨੂੰ ਚਾਰ ਕੇ ਲਿਆਉਣ ਦਾ। ਸਵੇਰ ਦੀ ਰੋਟੀ ਖਾ ਕੇ ਮੱਝ ਲੈ ਕੇ ਚਾਰਨ ਨਿਕਲ ਜਾਂਦਾ ਤੇ ਸ਼ਾਮ ਢਲੀ ਤੋਂ ਮੁੜਦਾ। ਬਾਹਰ ਹੋਰ ਕਿਸੇ ਨਾਲ ਘੱਟ-ਵੱਧ ਹੀ ਗੱਲ ਕਰਦਾ ਸੀ ਉਹ, ਪਰ ਇਕੱਲਾ ਮੱਝ ਨਾਲ ਹੀ ਗੱਲਾਂ ਕਰੀ ਜਾਂਦਾ। ਬੰਦੇ ਨੂੰ ਗਾਲ੍ਹ ਤਾਂ ਕੱਢ ਲੈਂਦਾ ਪਿੱਠ ਪਿੱਛੇ, ਪਰ ਮੱਝ ਨੂੰ ਕਦੀ ਫਿੱਟੇ ਮੂੰਹ ਨਹੀਂ ਸੀ ਕਿਹਾ ਉਹਨੇ। "ਅਕਲ ਕਰ ਅਕਲ, ਘਾਹ ਨਾਲ ਸਬਰ ਕਰ ਲਿਆ ਕਰ, ਕਣਕ ਨੂੰ ਮੂੰਹ ਨਾ ਮਾਰ, ਕੋਈ ਕੰਜਰ ਗੁੱਸਾ ਕਰੂਗਾ ਕਮਲੀਏ।" ਤੇ ਮੱਝ ਵੀ ਜਿਵੇਂ ਗੱਲ ਸਮਝਦੀ ਸੀ ਉਹਦੀ। ਕਦੀ ਨੱਥ ਨਹੀਂ ਸੀ ਪਾਈ ਉਹਨੂੰ ਹੌਲਦਾਰ ਨੇ ਤੇ ਨਾ ਹੀ ਕਦੀ ਹੱਥ 'ਚ ਸੋਟੀ ਹੀ ਰੱਖੀ ਸੀ ਮੋੜਨ ਲਈ। ਉਹਦੀ ਹਰ ਗੱਲ ਸਮਝਦੀ ਸੀ ਉਹ ਸ਼ਾਇਦ। ਸੇਵਾ ਇੰਨੀ ਕਰਦਾ ਸੀ ਕਿ ਮੱਝ ਤੋਂ ਮੱਖੀ ਤਿਲਕਦੀ ਸੀ। ਕੋਈ ਵੇਚਣ ਦੀ ਗੱਲ ਕਰੇ ਤਾਂ ਲੜ ਪੈਂਦਾ ਸੀ ਉਹ। ਇੱਕ ਤਰ੍ਹਾਂ ਨਾਲ ਉਹਦੇ ਘਰ ਦਾ ਤੀਸਰਾ ਜੀਅ ਸੀ ਉਹ ਵੀ। ਬੱਸ ਇੰਨੀ ਕੁ ਹੀ ਦੁਨੀਆਂ ਸੀ ਉਹਦੀ। ਜ਼ਮੀਨ ਦਾ ਠੇਕਾ, ਪੈਨਸ਼ਨ ਤੇ ਦੁੱਧ ਦੀ ਥੋੜ੍ਹੀ ਕੁ ਆਮਦਨ ਨਾਲ ਸੋਹਣਾ ਗੁਜ਼ਾਰਾ ਚੱਲਦਾ ਸੀ ਹੌਲਦਾਰ ਦਾ।
ਉਹ ਆਪਣੀ ਦੁਨੀਆਂ ਵਿੱਚ ਮਸਤ ਸੀ ਤੇ ਲੋਕ ਉਹਦੀਆਂ ਗੱਲਾਂ ਵਿੱਚ, ਕਿ ਬੜਾ ਰਸੂਖ਼ ਏ ਦੋਹਾਂ ਜੀਆਂ ਦਾ, ਹੋਰ ਕਿਸੇ ਵੱਲ ਤਾਂ ਵੇਂਹਦੇ ਈ ਨਹੀਂ, ਆਪਸ ਵਿੱਚ ਹੀ ਰੁੱਝੇ ਰਹਿੰਦੇ ਨੇ। ਬਲਵੀਰ ਦੇ ਬੱਚੇ ਹੋ ਗਏ ਸਨ ਤੇ ਰੁੱਝ ਗਈ ਸੀ ਆਪਣੇ ਘਰੇ। ਪਰ ਨੇੜੇ ਹੋਣ ਕਾਰਨ ਛੇਤੀ ਹੀ ਆ ਕੇ ਮਿਲ ਜਾਂਦੀ ਸੀ ਉਹ। ਐਨੇ ਨਾਲ ਘਰ 'ਚ ਰੌਣਕ ਲੱਗੀ ਰਹਿੰਦੀ। ਕਦੀ-ਕਦੀ ਹੌਲਦਾਰ ਨੇ ਜੋਗਿੰਦਰੋ ਨੂੰ ਕਹਿਣਾ, "ਬੀਰੀ ਕੋਲ ਚਲੀ ਜਾਵੀਂ ਜੇ ਮੈਂ ਪਹਿਲੋਂ ਤੁਰ ਗਿਆ ਤੇ।" ਤੇ ਜੋਗਿੰਦਰੋ ਅੱਖਾਂ ਭਰ ਆਉਂਦੀ, "ਬੀਰੀ ਦੇ ਭਾਅ, ਰੱਬ ਦਾ ਨਾਂ ਲਿਆ ਕਰ, ਕਰਮਾਂ ਵਾਲੀਆਂ ਹੁੰਦੀਆਂ ਜਿਹੜੀਆਂ ਪਤੀ ਦੇ ਹੱਥੀਂ ਤੁਰ ਜਾਣ। ਬਾਅਦ 'ਚ ਤਾਂ ਧੱਕੇ-ਧੋੜੇ ਈ ਹੁੰਦੇ ਆ, ਆਹ ਗੱਲ ਮੁੜ ਕੇ ਨਾ ਆਖੀਂ। ਇਹ ਸਭ ਕਰਮ ਦੀਆਂ ਗੱਲਾਂ ਈ ਨੇ, ਕੁਦਰਤ ਆਪਣਾ ਕੰਮ ਆਪਣੇ ਤਰੀਕੇ ਨਾਲ ਕਰਦੀ ਏ।" ਬੜੇ ਸੋਹਣੇ ਤਰੀਕੇ ਨਾਲ ਜ਼ਿੰਦਗੀ ਦੀ ਗੱਡੀ ਰਿੜ੍ਹ ਰਹੀ ਸੀ ਹੌਲਦਾਰ ਦੀ। ਫਿਰ ਇੱਕ ਦਿਨ ਸ਼ਾਮ ਨੂੰ ਉਹ ਘਰੇ ਪਰਤਿਆ ਤਾਂ ਤੇਜ਼ ਬੁਖ਼ਾਰ ਸੀ ਉਹਨੂੰ। ਜਿਵੇਂ-ਕਿਵੇਂ ਮੱਝ ਕੀਲੇ ਬੰਨ੍ਹੀ ਤੇ ਮੰਜੇ 'ਤੇ ਢਹਿ ਪਿਆ। ਜੋਗਿੰਦਰੋ ਨੇ ਡਾਕਟਰ ਬੁਲਾਇਆ ਪਿੰਡ 'ਚੋਂ, ਦਵਾਈ ਦੇ ਕੇ ਚਲਾ ਗਿਆ। ਠੰਡੇ ਪਾਣੀ ਦੀਆਂ ਪੱਟੀਆਂ ਕਰਨ ਨੂੰ ਕਹਿ ਗਿਆ। ਰਾਤ ਟਿਕ ਗਿਆ ਹੌਲਦਾਰ। ਸਵੇਰੇ ਜੋਗਿੰਦਰੋ ਨੇ ਤੜਕੇ ਉੱਠ ਕੇ ਵੇਖਿਆ ਤਾਂ ਹੌਲਦਾਰ ਪੱਲਾ ਛੁਡਾ ਚੁੱਕਾ ਸੀ। ਜਾਣ ਲੱਗੇ ਆਵਾਜ਼ ਤੱਕ ਨਾ ਦੇ ਹੋਈ ਉਸ ਤੋਂ, ਚੁੱਪ-ਚਾਪ ਹੀ ਕੂਚ ਕਰ ਗਿਆ ਰਾਤ ਦੇ ਹਨੇਰੇ 'ਚ। ਜੋਗਿੰਦਰੋ ਦੀ ਤਾਂ ਜਿਵੇਂ ਦੁਨੀਆਂ ਹੀ ਉੱਜੜ ਗਈ ਸੀ ਰਾਤੋ-ਰਾਤ। ਦਿਨ ਚੜ੍ਹੇ ਸਭ ਸਾਕ-ਸਕੀਰੀ 'ਚ ਸੁਨੇਹੇ ਭੇਜ ਦਿੱਤੇ ਗਏ। ਸ਼ਾਮ ਨੂੰ ਦਾਹ-ਸੰਸਕਾਰ ਕਰਨਾ ਸੀ। ਪਰ ਸਭ ਹੈਰਾਨ ਸਨ, ਐਨਾ ਪ੍ਰੇਮ ਸੀ ਜੋਗਿੰਦਰ ਕੌਰ ਦਾ, ਕਿਤੇ ਅੱਥਰੂ ਨਹੀਂ ਸੀ ਡਿੱਗਾ ਉਹਦਾ। ਪੱਥਰ ਹੀ ਹੋ ਗਈ ਸੀ ਉਹ ਬਿਲਕੁਲ, ਸਿੱਲ-ਪੱਥਰ। ਬਲਵੀਰ ਨੇ ਰੋ-ਰੋ ਬੁਰਾ ਹਾਲ ਕਰ ਲਿਆ, ਪਰ ਜੋਗਿੰਦਰ ਕੌਰ ਇੱਕ ਨੁੱਕਰੇ ਲੱਗੀ ਗੁੰਮ-ਸੁੰਮ ਪਈ ਸੀ ਮੂੰਹ 'ਤੇ ਚੁੰਨੀ ਲੈ ਕੇ। ਬੰਦੇ ਹੌਲਦਾਰ ਨੂੰ ਨਵ੍ਹਾਉਣ ਲੱਗੇ ਤਾਂ ਬੁੜ੍ਹੀਆਂ ਨੇ ਜੋਗਿੰਦਰੋ ਨੂੰ ਜੋਗਿੰਦਰੋ ਇੱਕ ਪਾਸੇ ਪੱਲਾ ਲੈ ਕੇ ਪਈ ਰਹੀ। ਅਖ਼ੀਰ ਜਦੋਂ ਹੌਲਦਾਰ ਨੂੰ ਲੈ ਕੇ ਤੁਰਨ ਲੱਗੇ ਤਾਂ ਜੋਗਿੰਦਰ ਕੌਰ ਨੂੰ ਕਿਸੇ ਔਰਤ ਨੇ ਹਿਲਾਇਆ, "ਉੱਠ ਭੈਣੇ, ਮੂੰਹ ਵੇਖ ਲੈ ਜਾਂਦੀ ਵਾਰ ਦਾ, ਫੇਰ ਨਹੀਂਓਂ ਉਹਨੇ ਲੱਭਣਾ।" ਪਰ ਜੋਗਿੰਦਰ ਕੌਰ ਹੁੰਦੀ ਤਾਂ ਉੱਠਦੀ, ਉਹ ਤਾਂ ਖ਼ੁਦ ਵੀ ਜਾ ਚੁੱਕੀ ਸੀ ਹੌਲਦਾਰ ਕੋਲ। ਲੜ ਨਹੀਂ ਸੀ ਛੱਡਿਆ ਉਹਨੇ, ਮਗਰੇ ਤੁਰ ਗਈ ਸੀ ਆਪਣੇ ਪ੍ਰੀਤਮ ਪਿਆਰੇ ਦੇ। ਦੰਦ ਜੁੜ ਗਏ ਵੇਖਣ ਵਾਲਿਆਂ ਦੇ। ਬਲਵੀਰ ਦਾ ਰੋਣਾ ਝੱਲਿਆ ਨਹੀਂ ਸੀ ਜਾ ਰਿਹਾ। ਅਖ਼ੀਰ ਇੱਕੋ ਵੇਲੇ ਦੋਵਾਂ ਦੀਆਂ ਅਰਥੀਆਂ ਉੱਠੀਆਂ। ਅਸਮਾਨ ਵੀ ਰੋ ਪਿਆ ਇਹ ਵਰਤਾਰਾ ਵੇਖ ਕੇ, ਜਦੋਂ ਭਾਈ ਸਾਹਿਬ ਨੇ ਅਰਦਾਸ 'ਚ ਇਹ ਸ਼ਬਦ ਕਹੇ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰਿ ਚੱਲੀਐ, ਧ੍ਰਿਗ ਜੀਵਨ ਸੰਸਾਰ, ਤਾ ਕੈ ਪਾਛੈ ਜੀਵਣਾ, ਤਾ ਕੈ ਪਾਛੈ ਜੀਵਣਾ। ਕਿੱਲੇ ਬੱਝੀ ਹੌਲਦਾਰ ਦੀ ਮੱਝ ਨੂੰ ਕੋਈ ਗੁਆਂਢੀ ਪੱਠੇ ਕੁਤਰ ਕੇ ਪਾ ਗਿਆ ਸੀ ਰੱਬ ਤਰਸੀ, ਪਰ ਉਹ ਪੱਠਿਆਂ ਨੂੰ ਮੂੰਹ ਨਹੀਂ ਸੀ ਲਾ ਰਹੀ। ਵਿਚਾਰੀ ਬੇਜ਼ੁਬਾਨ ਹੰਝੂ ਕੇਰ ਰਹੀ ਸੀ। ਰੋਸ ਜਤਾ ਰਹੀ ਸੀ ਸ਼ਾਇਦ, ਕਿ ਹੌਲਦਾਰ ਚਾਰਨ ਲਈ ਆਪ ਕਿਉਂ ਨਹੀਂ ਲੈ ਕੇ ਗਿਆ। ਉਹੀ ਘਰ ਜੋ ਬੀਤੇ ਕੱਲ੍ਹ ਤੱਕ ਵੱਸਦਾ-ਰਸਦਾ ਘਰ ਸੀ, ਅੱਜ ਉਜਾੜ-ਬੀਆਬਾਨ ਡਰਾਉਣਾ ਬਣ ਗਿਆ ਸੀ, ਜਿੱਥੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਸੀ ਰਿਹਾ। ਦੇਰ ਸ਼ਾਮ ਬਲਵੀਰ ਦੇ ਘਰ ਵਾਲੇ ਨੇ ਲਾਗੀ ਨੂੰ ਕਹਿ ਕੇ ਮੱਝ ਵੀ ਹੱਕ ਲਈ।
ਕੌਣ ਸੀ ਜੋ ਇਸ ਬੇਜ਼ੁਬਾਨ ਨੂੰ ਸਾਂਭਦਾ ਹੁਣ? ਵਕਤ ਦਾ ਤਕਾਜ਼ਾ ਸੀ, ਮਜਬੂਰੀ ਸੀ। ਮੱਝ ਵੀ ਰਾਤ ਦੇ ਹਨੇਰੇ ਵਿੱਚ ਡੌਰ-ਭੌਰ ਤੁਰੀ ਜਾਂਦੀ ਪਿੱਛੇ ਮੁੜ-ਮੁੜ ਤੱਕਦੀ ਜਾ ਰਹੀ ਸੀ। ਸ਼ਾਇਦ ਸਮਝ ਗਈ ਸੀ ਕਿ ਇਸ ਘਰ ਮੁੜ ਕਦੀ ਫੇਰਾ ਨਹੀਂ ਪੈਣਾ। ਦੋਸਤੋ, ਘਰ ਸਿਰਫ਼ ਸਿਰਫ਼ ਵਿੱਚ ਰਹਿਣ ਵਾਲਿਆਂ ਨਾਲ ਹੀ ਅਸਲ ਘਰ ਬਣਦੇ ਨੇ, ਜਿਉਂਦੇ ਵੱਸਦੇ ਨੇ, ਨਹੀਂ ਤੇ ਘਾਟ ਹੀ ਹੁੰਦੇ ਨੇ। ਸਿਰਫ਼ ਇੱਟਾਂ ਸੀਮਿੰਟ ਦਾ ਢਾਂਚਾ ਜਾਂ ਜੋੜ-ਤੋੜ। ਉਹ ਘਾਟ ਜਾਂ ਸਰਾਂ ਜਿੱਥੇ ਅਸੀਂ ਰੁਕਦੇ ਆਂ। ਥੋੜ੍ਹਾ ਜਾਂ ਬਹੁਤਾ ਅਰਸਾ, ਅਖੀਰ ਨੂੰ ਤੁਰਨਾ ਪੈਂਦਾ ਏ, ਚੈੱਕ ਆਊਟ ਕਰਨਾ ਪੈਂਦਾ ਏ ਸਵਾਸਾਂ ਦੀ ਪੂੰਜੀ ਦੇ ਰੂਪ ਵਿੱਚ ਬਣਦਾ ਕਿਰਾਇਆ ਦੇ ਕੇ, ਤੇ ਸਾਡੀ ਜਗ੍ਹਾ ਕੋਈ ਹੋਰ ਮੁਸਾਫ਼ਿਰ ਆ ਜਾਂਦਾ ਏ ਕੁਝ ਸਮਾਂ ਬਿਤਾਉਣ ਲਈ, ਕੋਈ ਦਮ ਕੋਲ ਦਮਾਂ ਦੀ ਪੂੰਜੀ ਤੇ ਅਰਮਾਨਾਂ ਦੀ ਗਠੜੀ ਲੈ ਕੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।